ਦਿਮਾਗ ਕੰਮ ਨਹੀਂ ਕਰਦਾ ਹੈਗਾ, ਜਾਂ ਫਿਰ ਛੋਟੇ ਬੱਚੇ ਨੇ ਨਾ, ਮਤਲਬ ਮੰਨ ਕੇ ਚੱਲੀਏ ਘਰੇਲੂ ਚੀਜ਼ਾਂ ਦੇ ਨਾਲ ਹੀ ਉਹ ਚੀਜ਼ ਨੂੰ ਤਿਆਰ ਕਰਨਾ ਵਾ। ਤੁਸੀਂ ਧਾਗੇ ਵਾਲੀ ਮਿਸ਼ਰੀ ਹੈ ਜਿਹੜੀ ਤੁਸੀਂ ਉਹ ਲੈਣੀ ਆ, ਹੋਰ ਕੋਈ ਮਿਸ਼ਰੀ ਨਹੀਂ ਤੁਸੀਂ ਲੈਣੀ ਹੈਗੀ। ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਕੋਈ ਵੀ ਇਹਨੂੰ ਲੈ ਸਕਦਾ ਵਾ। ਛੋਟੇ ਤੁਹਾਡੇ ਜਿੰਨੀ ਮਰਜ਼ੀ ਪੁਰਾਣੀ ਤੋਂ ਪੁਰਾਣੀ ਸੱਟ ਲੱਗੀ ਹੋਵੇ ਤਾਂ ਉਹ ਵੀ ਠੀਕ ਹੋ ਜਾਣੀ ਆ ਜੀ। ਇੱਕ ਤਾਂ ਤੁਹਾਡਾ ਜਿਹੜਾ ਦਿਮਾਗ ਆ ਉਹਨੂੰ ਤੇਜ਼ ਕਰੇਗਾ, ਤੁਹਾਡੀ ਦਿਮਾਗ ਦੀ ਮੈਮਰੀ ਨੂੰ ਫਾਸਟ ਕਰੇਗਾ, ਤੇਜ਼ ਕਰ ਦੇਗਾ। ਤੁਹਾਡੇ ਗੋਡੇ ਮੋਢੇ ਦੁਖਣੇ ਆਟੋਮੈਟਿਕ ਹੀ ਠੀਕ ਹੋ ਜਾਣਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister SAROAY Fitness ਦੇ ਵਿੱਚ ਹੀ। ਸੋ ਦੋਸਤੋ, ਅਗਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੇ ਭੈਣ ਭਰਾ ਦੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਕਿਸੇ ਦੇ ਵੀ ਤੁਹਾਡੇ ਵਿੱਚੋਂ ਮਤਲਬ ਵੀ ਗੋਡੇ ਮੋਢੇ ਜਾਂ ਫਿਰ ਸਰੀਰ ਦੇ ਕਿਸੇ ਵੀ ਹਿੱਸੇ ਦੇ ਵਿੱਚ ਦਰਦ ਹੁੰਦਾ ਵਾ ਨਾ, ਮੰਨ ਕੇ ਚੱਲੋ ਜੁਆਇੰਟ ਪੇਨ ਹੋ ਗਿਆ ਹਨਾ, ਜਾਂ ਫਿਰ ਤੁਹਾਡੇ ਲੱਕ ਦੇ ਦਰਦ ਹੁੰਦਾ ਵਾ, ਜ਼ਿਆਦਾਤਰ ਜਿਹੜੇ ਮੇਰੇ ਭੈਣ ਭਰਾ ਬਜ਼ੁਰਗ ਨੇ ਹਨਾ, ਉਹਨਾਂ ਦੇ ਮਤਲਬ ਵੀ ਬਜ਼ੁਰਗਾਂ ਦੇ ਹਨਾ ਗੋਡੇ ਮੋਢੇ ਬਹੁਤ ਜ਼ਿਆਦਾ ਦਰਦ ਕਰਦੇ ਆ। ਤੇ ਕਈ ਵਾਰੀ ਬੱਚਿਆਂ ਦੇ ਵੀ ਇਹੋ ਜਿਹੀਆਂ ਗੁੰਝੀਆਂ ਸੱਟਾਂ ਲੱਗੀਆਂ ਹੁੰਦੀਆਂ ਨੇ ਜਿਹੜੀਆਂ ਸਰਦੀ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਤੰਗ ਕਰਦੇ ਨੇ। ਅਸੀਂ ਕੀ ਕਰਦੇ ਆ ਵੀ ਅਸੀਂ ਡਾਕਟਰ ਕੋਲ ਜਾਂਦੇ ਹਾਂ, ਅਸੀਂ ਕਹਿ ਦਿੰਦੇ ਵੀ ਸਾਡੇ ਜਿਹੜੇ ਗੋਡੇ ਮੋਢੇ ਆ ਨਾ ਉਹ ਸਾਡੇ ਬਹੁਤ ਜ਼ਿਆਦਾ ਦਰਦ ਕਰਦੇ। ਤੇ ਡਾਕਟਰ ਕੀ ਕਰਦੇ, ਸਾਨੂੰ ਜਾਂ ਤਾਂ ਕੋਈ ਟਿਊਬ ਦੇ ਦਿੰਦੇ ਆ ਮਲਣ ਵਾਸਤੇ, ਜਾਂ ਫਿਰ ਸਾਨੂੰ ਕੋਈ ਦਵਾਈ ਦੇ ਦਿੰਦੇ ਵੀ ਤੁਸੀਂ ਦਵਾਈਆਂ ਖਾਈ ਜਾਓ ਤੇ ਟਿਊਬ ਮਲੀ ਜਾਓ ਹਨਾ। ਜਦੋਂ ਤੱਕ ਤੁਸੀਂ ਦਵਾਈਆਂ ਖਾਂਦੇ ਹੋ ਜਾਂ ਫਿਰ ਟਿਊਬ ਮਲਦੇ ਹੋ, ਉਹਦਾ ਅਸਰ ਉਨੀ ਦੇਰ ਹੀ ਰਹਿੰਦਾ ਵਾ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹਾ ਨੁਸਖਾ ਦੱਸਾਂਗਾ, ਅਗਰ ਤੁਸੀਂ ਉਹ ਨੁਸਖੇ ਨੂੰ ਤੁਸੀਂ ਘਰੇ ਹੀ ਤਿਆਰ ਕਰ ਲਿਆ ਨਾ, ਤਾਂ ਉਹਦੇ ਨਾਲ ਕੀ ਹੈ ਕਿ ਜਿੰਨੇ ਵੀ ਤੁਹਾਡੇ ਗੋਡੇ ਮੋਢੇ ਦਰਦ ਕਰਦਾ ਜਾਂ ਫਿਰ ਲੱਕ ਦਰਦ ਕਰਦਾ, ਕਮਰ ਦਰਦ ਕਰਦੀ ਹੈ, ਕਿਸੇ ਦੀ ਵੀ ਕੋਈ ਵੀ ਪੁਰਾਣੀ ਤੋਂ ਪੁਰਾਣੀ ਵੀ ਸੱਟ ਤੁਹਾਡੇ ਲੱਗੀ ਹੋਈ ਹੈ ਨਾ, ਤੁਸੀਂ ਇਹ ਨੁਸਖੇ ਨੂੰ ਤਿਆਰ ਕਰਕੇ ਘਰੇ ਰੱਖ ਲਓ। ਮੈਂ ਤੁਹਾਨੂੰ ਗਰੰਟੀ ਦਿੰਦਾ, ਉਹ ਨੁਸਖਾ ਤਿਆਰ ਕਰਨ ਤੋਂ ਬਾਅਦ ਜਦੋਂ ਤੁਸੀਂ ਉਹਨੂੰ ਖਾਓਗੇ ਨਾ, ਤੁਹਾਡੇ ਗੋਡੇ ਮੋਢੇ ਦੁਖਣੇ ਆਟੋਮੈਟਿਕ ਹੀ ਠੀਕ ਹੋ ਜਾਣਗੇ। ਇੱਕ ਤਾਂ ਹੋਰ, ਜਿਹੜੇ ਮੇਰੇ ਭੈਣ ਭਰਾਵਾਂ ਦਾ ਦਿਮਾਗ ਕੰਮ ਨਹੀਂ ਕਰਦਾ ਹੈਗਾ, ਜਾਂ ਫਿਰ ਛੋਟੇ ਬੱਚੇ ਨੇ ਨਾ, ਮਤਲਬ ਮੰਨ ਕੇ ਚੱਲੀਏ ਬੱਚੇ ਜਿਹੜੇ ਪੜ੍ਹਾਈ ਦੇ ਵਿੱਚ ਉਹਨਾਂ ਦੇ ਕੋਈ ਚੀਜ਼ ਯਾਦ ਨਹੀਂ ਰਹਿੰਦੀ ਹੈਗੀ, ਪੜ੍ਹਾਈ ਦੇ ਵਿੱਚ ਕੋਈ ਵੀ ਚੀਜ਼ ਯਾਦ ਕਰਦੇ ਆ ਉਹ ਨਹੀਂ ਯਾਦ ਰਹਿੰਦੀ ਹੈਗੀ, ਜਾਂ ਯਾਨੀ ਕਿ ਉਹਨਾਂ ਦੀ ਦਿਮਾਗ ਦੀ ਜਿਹੜੀ ਮੈਮਰੀ ਆ ਉਹ ਬਹੁਤ ਹੀ ਸਲੋ ਆ, ਫਾਸਟ ਨਹੀਂ ਹੈਗੀ, ਦਿਮਾਗ ਉਹਨਾਂ ਦਾ ਤੇਜ਼ ਨਹੀਂ ਹੈਗਾ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੋ ਚੀਜ਼ਾਂ ਕਵਰ ਕਰਾਂਗਾ। ਇੱਕ ਤਾਂ ਇੱਕ ਤਾਂ ਜਿਹੜੇ ਮੇਰੇ ਭੈਣ ਭਰਾਵਾਂ ਦੇ ਗੋਡੇ ਮੋਢੇ ਦਰਦ ਕਰਦੇ ਆ ਹਨਾ, ਉਹਦਾ ਆਪਾਂ ਨੁਸਖਾ ਇਹਦੇ ਵਿੱਚ ਆਪਾਂ ਕਵਰ ਕਰਾਂਗੇ। ਇੱਕ ਕਰਾਂਗੇ ਜਿਹੜੇ ਮੇਰੇ ਭੈਣ ਭਰਾਵਾਂ ਦਾ ਦਿਮਾਗ ਆ ਜਿਹੜਾ ਹਨਾ ਪ੍ਰੋਪਰਲੀ ਕੰਮ ਨਹੀਂ ਕਰਦਾ ਹੈਗਾ, ਜਾਂ ਫਿਰ ਉਹ ਛੋਟੇ ਬੱਚੇ ਨੇ ਜਿਨ੍ਹਾਂ ਦਾ ਦਿਮਾਗ ਜਿਹੜਾ ਕੰਮ ਨਹੀਂ ਕਰਦਾ ਹੈਗਾ, ਇਸ ਨੁਸਖੇ ਨੂੰ ਤੁਸੀਂ ਅਪਣਾ ਸਕਦੇ ਹੋ, ਇਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਊਗਾ। ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਉਂਦੇ ਪਏ ਸੀ, ਉਹ ਕਹਿੰਦੇ ਸੀ ਕਿ ਵੀਰ ਜੀ ਸਾਡੇ ਨਾ ਮਤਲਬ ਗੋਡੇ ਮੋਢੇ ਆ ਜਿਹੜੇ ਉਹ ਬਹੁਤ ਦਰਦ ਕਰਦੇ, ਵੀ ਸਾਨੂੰ ਕੋਈ ਘਰੇਲੂ ਤਰੀਕਾ ਦੱਸੋ ਜਿਹਦੇ ਨਾਲ ਅਸੀਂ ਠੀਕ ਕਰ ਸਕੀਏ। ਸੋ ਅੱਜ ਵਾ ਤੁਹਾਡੇ ਵਾਸਤੇ ਉਹ ਨੁਸਖਾ ਲੈ ਕੇ ਆਇਆ ਹਾਂ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਦੇਖੋ ਉਹ ਕਿਹੜਾ ਨੁਸਖਾ ਵਾ, ਤੁਸੀਂ ਨਾ ਦੇਖੋ ਘਰੇਲੂ ਚੀਜ਼ਾਂ ਦੇ ਨਾਲ ਹੀ ਉਹ ਚੀਜ਼ ਨੂੰ ਤਿਆਰ ਕਰਨਾ ਵਾ, ਘਰੇਲੂ ਚੀਜ਼ਾਂ ਦੇ ਨਾਲ ਹੀ ਤੁਸੀਂ ਉਹ ਚੀਜ਼ ਨੂੰ ਤਿਆਰ ਕਰਨਾ ਵਾ। ਤੇ ਉਹ ਇਹ ਜਿਹੜੇ ਤੁਸੀਂ ਤਿਆਰ ਕਰੋਗੇ ਇਹਨੂੰ ਤੁਸੀਂ ਸਟੋਰ ਕਰਕੇ ਤੁਸੀਂ ਪੰਜ ਛੇ ਮਹੀਨੇ ਤੱਕ ਤੁਸੀਂ ਰੱਖ ਸਕਦੇ ਹੋ, ਇਹ ਖਰਾਬ ਨਹੀਂ ਹੋਏਗਾ। ਤੇ ਤੁਹਾਡੇ ਜਿੰਨੀ ਮਰਜ਼ੀ ਪੁਰਾਣੀ ਤੋਂ ਪੁਰਾਣੀ ਸੱਟ ਲੱਗੀ ਹੋਵੇ ਤਾਂ ਉਹ ਵੀ ਠੀਕ ਹੋ ਜਾਣੀ ਹੈ ਜੀ। ਸੋ ਉਹਦੇ ਵਾਸਤੇ ਤੁਹਾਨੂੰ ਕੀ ਕਰਨਾ ਪਏਗਾ, ਦੇਖੋ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਵਾ, ਅਖਰੋਟ ਗਿਰੀ ਨਹੀਂ ਹੁੰਦੀ ਅਖਰੋਟ ਗਿਰੀ, ਅਖਰੋਟ ਗਿਰੀ ਲੈਣੀ ਆ ਸੌ ਗ੍ਰਾਮ। ਸੋ ਤੁਸੀਂ ਨਾ ਕਾਪੀ ਪੈਨ ਲੈ ਲਓ, ਜੋ ਜੋ ਮੈਂ ਤੁਹਾਨੂੰ ਇੱਥੇ ਬੋਲੀ ਜਾਊਂਗਾ ਤੁਸੀਂ ਲਿਖੀ ਜਾਓ ਉਹਦੇ ਨਾਲ। ਸਭ ਤੋਂ ਪਹਿਲਾਂ ਤੁਸੀਂ ਲੈਣੀ ਆ ਅਖਰੋਟ ਗਿਰੀ ਲੈਣੀ ਆ ਸੌ ਗ੍ਰਾਮ। ਜਿਹੜੀ ਅਖਰੋਟ ਗਿਰੀ ਆ ਨਾ, ਇਹ ਸਾਡੇ ਦਿਮਾਗ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਵਾ। ਤੁਸੀਂ ਕਦੇ ਵੀ ਦੇਖਿਓ, ਜਿਹੜਾ ਅਖਰੋਟ ਹੁੰਦਾ ਨਾ, ਉਹ ਸਾਡੇ ਦਿਮਾਗ ਵਾਂਗੂ ਹੁੰਦਾ ਵਾ। ਜਿਹੜਾ ਸਾਡਾ ਅਖਰੋਟ ਦੀ ਬਣਤਰ ਹੁੰਦੀ ਆ ਨਾ, ਜਿਵੇਂ ਸਾਡੇ ਦਿਮਾਗ ਦੀ ਬਣਤਰ ਬਣੀ ਹੋਈ ਆ, ਅਖਰੋਟ ਦੀ ਵੀ ਬਣਤਰ ਸੇਮ ਹੀ ਬਣੀ ਹੋਈ ਆ, ਕੋਈ ਫਰਕ ਨਹੀਂ ਹੈਗਾ ਉਹਦੇ ਵਿੱਚ। ਸੋ ਇਸ ਕਰਕੇ ਜਿਹੜਾ ਅਖਰੋਟ ਆ ਉਹ ਸਾਡੇ ਦਿਮਾਗ ਵਾਸਤੇ ਬਹੁਤ ਹੀ ਵਧੀਆ ਵਾ, ਯਾਨੀ ਕਿ ਬੱਚਿਆਂ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਵਾ। ਸੋ ਤੁਸੀਂ ਅਖਰੋਟ ਲੈਣਾ ਸੌ ਗ੍ਰਾਮ। ਹੋਰ ਤੁਸੀਂ ਲੈਣੇ ਆ ਬਦਾਮ, ਬਦਾਮ ਦੀ ਗਿਰੀ ਲੈਣੀ ਆ ਤੁਸੀਂ, ਬਦਾਮ ਦੀ ਗਿਰੀ ਵੀ ਤੁਸੀਂ ਲੈਣੀ ਆ ਸੌ ਗ੍ਰਾਮ, ਠੀਕ ਹੈ ਜੀ। ਬਦਾਮ ਦੀ ਗਿਰੀ ਵੀ ਤੁਸੀਂ ਸੌ ਗ੍ਰਾਮ ਲੈਣੀ ਆ। ਜਿਹੜਾ ਬਦਾਮ ਆ ਨਾ, ਇੱਕ ਤਾਂ ਇਹਦੇ ਵਿੱਚ ਕੈਲਸ਼ੀਅਮ ਆ ਜਿਹੜਾ ਬਹੁਤ ਜ਼ਿਆਦਾ ਹੁੰਦਾ, ਤਾਂ ਇੱਕ ਇਹਦੇ ਵਿੱਚ ਵਿਟਾਮਿਨ ਈ ਵੀ ਹੁੰਦਾ ਵਾ, ਇਹਦੇ ਵਿੱਚ ਵਿਟਾਮਿਨ ਈ ਹੁੰਦਾ ਵਾ ਤੇ ਇਹਦੇ ਵਿੱਚ ਕੈਲਸ਼ੀਅਮ ਆ ਜਿਹੜਾ ਉਹ ਵੀ ਬਹੁਤ ਹੀ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ। ਸੋ ਤੁਸੀਂ ਲੈਣੀ ਬਦਾਮ ਗਿਰੀ ਵੀ ਤੁਸੀਂ ਸੌ ਗ੍ਰਾਮ ਲੈਣੀ ਆ, ਤੇ ਨਾਲ ਤੁਸੀਂ ਲੈਣੀ ਆ ਤੁਸੀਂ ਲੈਣੀ ਆ ਗੋਂਦ, ਗੋਂਦ ਤੁਸੀਂ ਲੈਣੀ ਆ ਪੰਜਾਹ ਗ੍ਰਾਮ, ਪੰਜਾਹ ਗ੍ਰਾਮ ਗੋਂਦ ਲੈਣੀ ਆ। ਗੋਂਦ ਪਤਾ ਕਿਹੜੀ ਲੈਣੀ ਆ? ਕਿੱਕਰ ਵਾਲੀ ਗੋਂਦ ਲੈਣੀ ਆ। ਕਿੱਕਰ ਦਾ ਗੋਂਦ ਹੁੰਦਾ ਨਾ ਜਿਹੜਾ, ਤੁਸੀਂ ਕਿੱਕਰ ਦਾ ਗੋਂਦ ਲੈਣਾ ਪੰਜਾਹ ਗ੍ਰਾਮ, ਠੀਕ ਹੈ ਜੀ, ਪੰਜਾਹ ਗ੍ਰਾਮ ਲੈਣਾ। ਜਿਹੜਾ ਗੋ ਗੋਂਦ ਆ ਨਾ, ਇਹ ਸਰਦੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਬੈਨੀਫਿਟ ਆ। ਇਹ ਨਾ ਸਾਡੇ ਸਰੀਰ ਨੂੰ ਠੰਡ ਨਹੀਂ ਲੱਗਣ ਦਿੰਦਾ ਹੈਗਾ, ਸਾਡੀ ਬੋਡੀ ਨੂੰ ਇਹ ਗਰਮ ਰੱਖਦਾ ਵਾ। ਇਹ ਇਹ ਬਹੁਤ ਜ਼ਿਆਦਾ ਗਰਮ ਹੁੰਦਾ ਵਾ। ਇਹ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਬੈਨੀਫਿਟ ਦੇ ਕੇ ਜਾਊਗਾ। ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਮੇਰੀਆਂ ਭੈਣਾਂ ਮਤਲਬ ਪੰਜੀਰੀ ਵਗੈਰਾ ਬਣਾਉਂਦੀਆਂ ਨਾ, ਤੁਸੀਂ ਉਹਨਾਂ ਨੂੰ ਪੁੱਛ ਕੇ ਦੇਖ ਲਓ, ਪੰਜੀਰੀ ਦੇ ਵਿੱਚ ਮਤਲਬ ਗੋਂਦ ਆ ਜਿਹੜੀ ਉਹ ਪਾਉਂਦੇ ਹੀ ਪਾਉਂਦੇ ਆ, ਇਸੇ ਲਈ ਪਾਉਂਦੇ ਆ, ਠੀਕ ਹੈ ਜੀ। ਨੰਬਰ ਚਾਰ ਤੇ ਤੁਸੀਂ ਲੈਣੀ ਆ, ਨੰਬਰ ਚਾਰ ਤੇ ਤੁਸੀਂ ਲੈਣੇ ਛੁਹਾਰੇ ਲੈਣੇ ਆ। ਛੁਹਾਰੇ ਤੁਸੀਂ ਲੈਣੇ ਆ ਡੇਢ ਸੌ ਗ੍ਰਾਮ, ਡੇਢ ਸੌ ਗ੍ਰਾਮ ਤੁਸੀਂ ਛੁਹਾਰੇ ਲੈਣੇ ਆ। ਜੋ ਜੋ ਮੈਂ ਤੁਹਾਨੂੰ ਦੱਸ ਰਿਹਾ ਤੁਸੀਂ ਸੇਮ ਹੀ ਲੈਣੀ ਆ, ਤੁਸੀਂ ਵੱਧ ਵੀ ਲੈ ਸਕਦੇ ਹੋ ਥੋੜ੍ਹੀ ਥੋੜ੍ਹੀ। ਜੋ ਮੈਂ ਦੱਸ ਰਿਹਾ ਇਹਦੇ ਵਿੱਚੋਂ ਥੋੜ੍ਹੀ ਥੋੜ੍ਹੀ ਤੁਸੀਂ ਵਧਾ ਦਿਓ। ਇਹਦੇ ਵਿੱਚੋਂ ਮੰਨ ਕੇ ਚੱਲੋ ਤੁਸੀਂ ਦੋ ਸੌ ਗ੍ਰਾਮ ਲਓਗੇ, ਦੋ ਸੌ ਗ੍ਰਾਮ ਲਓਗੇ, ਇਹ ਫਿਰ ਸੌ ਗ੍ਰਾਮ ਆ ਜਾਏਗੀ, ਇਹ ਫਿਰ ਤਿੰਨ ਸੌ ਗ੍ਰਾਮ ਆ ਜਾਏਗੀ, ਠੀਕ ਹੈ ਜੀ। ਸੋ ਤੁਸੀਂ ਇੱਦਾਂ ਲੈਣੀ ਆ, ਤੁਸੀਂ ਛੁਹਾਰੇ ਲੈਣੇ ਆ, ਤੁਸੀਂ ਉਹ ਲੈਣੇ ਆ ਡੇਢ ਸੌ ਗ੍ਰਾਮ ਤੁਸੀਂ ਛੁਹਾਰੇ ਲੈਣੇ ਆ। ਛੁਹਾਰੇ ਦੇ ਵਿੱਚ ਪਤਾ ਕੀ ਆ, ਇੱਕ ਤਾਂ ਦੇਖੋ ਇਹਦੇ ਵਿੱਚ ਆਇਰਨ ਆ ਜਿਹੜਾ, ਛੁਹਾਰੇ ਦੇ ਵਿੱਚ ਆਇਰਨ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ ਵਾ। ਇੱਕ ਇਹਦੇ ਵਿੱਚ ਵਿਟਾਮਿਨ ਆ ਜਿਹੜੇ, ਇਹਦੇ ਵਿੱਚ ਵਿਟਾਮਿਨ ਬਹੁਤ ਜ਼ਿਆਦਾ ਹੁੰਦਾ ਵਾ, ਯਾਨੀ ਕਿ ਵਿਟਾਮਿਨ ਦਾ ਗੁੱਡ ਸੋਰਸ ਆ ਇਹ, ਵਿਟਾਮਿਨ ਦਾ ਇਹ ਗੁੱਡ ਸੋਰਸ ਆ ਇਹ, ਤੇ ਇਹਦੇ ਵਿੱਚ ਇੱਕ ਆਇਰਨ ਹੁੰਦਾ ਵਾ। ਨੰਬਰ ਪੰਜ ਤੇ ਆਪਾਂ ਲੈਣੇ ਆ, ਤੁਸੀਂ ਲੈਣੀ ਆ ਸੌਂਫ ਲੈਣੀ ਆ, ਸੌਂਫ ਲੈਣੀ ਆ ਤੁਸੀਂ ਪੰਜਾਹ ਗ੍ਰਾਮ, ਸੌਂਫ ਵੀ ਤੁਸੀਂ ਪੰਜਾਹ ਗ੍ਰਾਮ ਲੈਣੀ ਆ, ਠੀਕ ਹੈ ਜੀ। ਮੈਂ ਇੱਕ ਵਾਰੀ ਫੇਰ ਰਿਪੀਟ ਕਰਦਾ, ਅਖਰੋਟ ਤੁਸੀਂ ਸੌ ਗ੍ਰਾਮ ਲੈਣੇ ਆ, ਬਦਾਮ ਗਿਰੀ ਆ ਜਿਹੜੀ ਉਹ ਵੀ ਤੁਸੀਂ ਸੌ ਗ੍ਰਾਮ ਲੈਣੀ ਆ, ਇੱਕ ਤੁਸੀਂ ਲੈਣੀ ਆ ਗੋਂਦ, ਗੋਂਦ ਲੈਣੀ ਆ ਤੁਸੀਂ ਇਹ ਵੀ ਪੰਜਾਹ ਗ੍ਰਾਮ ਲੈਣੀ ਆ, ਕਿੱਕਰ ਦੀ ਤੁਸੀਂ ਗੋਂਦ ਲੈਣੀ ਆ ਜੀ। ਤੇ ਤੁਸੀਂ ਨੰਬਰ ਚਾਰ ਤੇ ਲੈਣੇ ਛੁਹਾਰੇ ਲੈਣੇ ਆ ਡੇਢ ਸੌ ਗ੍ਰਾਮ ਲੈਣੇ ਆ, ਤੇ ਸੌਂਫ ਲੈਣੀ ਆ ਤੁਸੀਂ ਪੰਜਾਹ ਗ੍ਰਾਮ ਲੈਣੀ ਆ। ਤੇ ਨੰਬਰ ਛੇ ਤੇ ਤੁਸੀਂ ਲੈਣੀ ਆ ਮਿਸ਼ਰੀ, ਮਿਸ਼ਰੀ ਤੁਸੀਂ ਲੈਣੀ ਹੈ। ਮਿਸ਼ਰੀ ਪਤਾ ਕਿਹੜੀ ਲੈਣੀ ਹੈ? ਮਿਸ਼ਰੀ ਅਲੱਗ-ਅਲੱਗ ਤਰੀਕੇ ਨਾਲ ਆਉਂਦੀ, ਤੁਸੀਂ ਲੈਣੀ ਧਾਗੇ ਵਾਲੀ ਮਿਸ਼ਰੀ, ਜਿਹੜੀ ਜਿਹਦੇ ਵਿੱਚ ਧਾਗੇ ਲੱਗੇ ਹੁੰਦੇ ਨੇ। ਤੁਸੀਂ ਧਾਗੇ ਵਾਲੀ ਮਿਸ਼ਰੀ ਹੈ ਜਿਹੜੀ ਤੁਸੀਂ ਉਹ ਲੈਣੀ ਆ, ਹੋਰ ਕੋਈ ਮਿਸ਼ਰੀ ਨਹੀਂ ਤੁਸੀਂ ਲੈਣੀ ਹੈਗੀ। ਹੁਣ ਤੁਸੀਂ ਇਹ ਮਟੀਰੀਅਲ ਨੂੰ ਕਿਵੇਂ ਤਿਆਰ ਕਰਨਾ ਵਾ, ਹੁਣ ਮੈਂ ਤੁਹਾਨੂੰ ਦੱਸਦਾ। ਦੇਖੋ, ਅਖਰੋਟ ਹੋ ਗਏ ਤੇ ਬਦਾਮ ਹੋ ਗਏ, ਹਨਾ। ਸੋ ਤੁਸੀਂ ਕਰਨਾ ਕੀ ਹੈ, ਤੁਸੀਂ ਸਭ ਤੋਂ ਪਹਿਲਾਂ ਤੁਸੀਂ ਅਖਰੋਟ ਨੂੰ ਤੁਸੀਂ ਤਵੇ ਦੇ ਉੱਤੇ ਤੁਸੀਂ ਇਹਨੂੰ ਹਲਕਾ ਜਿਹਾ ਭੁੰਨ ਲੈਣਾ, ਉਦੋਂ ਤੱਕ ਭੁੰਨਣਾ ਜਦੋਂ ਤੱਕ ਇਹਦੇ ਵਿੱਚੋਂ ਖੁਸ਼ਬੂ ਜੀ ਆਉਣੀ ਨਹੀਂ ਸ਼ੁਰੂ ਹੁੰਦੀ, ਠੀਕ ਹੈ ਜੀ। ਤੁਸੀਂ ਇਹਨੂੰ ਅਖਰੋਟ ਨੂੰ ਤੁਸੀਂ ਭੁੰਨ ਲੈਣਾ। ਬਦਾਮ ਦੀ ਗਿਰੀ ਆ ਜਿਹੜੀ, ਬਦਾਮ ਦੀ ਗਿਰੀ ਨੂੰ ਵੀ ਤੁਸੀਂ ਭੁੰਨ ਲੈਣਾ, ਇਹਨੂੰ ਵੀ ਹਲਕਾ ਜਿਹਾ ਤਵੇ ਦੇ ਉੱਤੇ ਭੁੰਨ ਲੈਣਾ ਤੁਸੀਂ, ਠੀਕ ਆ। ਇਹ ਦੋਵੇਂ ਚੀਜ਼ਾਂ ਨੂੰ ਤੁਸੀਂ ਭੁੰਨ ਕੇ ਨਾ ਫਿਰ ਤੁਸੀਂ ਕੀ ਕਰਨਾ, ਮਿਕਸੀ ਦੇ ਵਿੱਚ ਇਹਨੂੰ ਗ੍ਰਾਈਂਡ ਕਰ ਲੈਣਾ। ਗ੍ਰਾਈਂਡ ਕਰਕੇ ਇਹਨਾਂ ਦੋਵਾਂ ਦਾ ਇੱਕ ਪਾਊਡਰ ਜਿਹਾ ਬਣ ਜਾਏਗਾ, ਤੁਸੀਂ ਪਾਊਡਰ ਜਿਹਾ ਇੱਕ ਡੱਬੇ 'ਚ ਕੱਢ ਲੈਣਾ। ਫਿਰ ਤੁਸੀਂ ਕੀ ਕਰਨਾ, ਜਿਹੜੀ ਗੋਂਦ ਆ ਕਿੱਕਰ ਦੀ, ਉਹਨੂੰ ਇੱਦਾਂ ਨਹੀਂ ਪਾਉਣਾ ਹੈਗਾ, ਨਾ ਉਹਨੂੰ ਗ੍ਰਾਈਂਡ ਕਰਨਾ। ਇਹਨੂੰ ਵੀ ਤੁਸੀਂ ਕੀ ਕਰਨਾ ਵਾ, ਤੁਸੀਂ ਤਵੇ ਦੇ ਉੱਤੇ ਨਾ, ਤਵੇ ਦੇ ਉੱਪਰ ਤੁਸੀਂ ਹਲਕਾ ਜਿਹਾ ਘਿਓ ਪਾ ਕੇ, ਦੇਸੀ ਘਿਓ ਪਾ ਕੇ, ਹਲਕਾ ਜਿਹਾ ਦੇਸੀ ਘਿਓ ਪਾ ਕੇ ਤੁਸੀਂ ਗੋਂਦ ਉਹਦੇ ਵਿੱਚ ਪਾ ਦੇਣੀ ਆ। ਉਹਨੂੰ ਭੁੰਨੀ ਜਾਣਾ, ਹਲਕਾ ਜਿਹਾ ਭੁੰਨੀ ਜਾਣਾ, ਤੇ ਉਹ ਜਦੋਂ ਭੁੰਨ ਕੇ ਨਾ ਉਹਨੂੰ ਹੱਥ ਦੇ ਵਿੱਚ ਚੱਕ ਕੇ ਦੇਖੋ, ਜਦੋਂ ਭੁਰਨ ਜਿਹੀ ਲੱਗ ਗਈ ਤਾਂ ਉਹਨੂੰ ਚੱਕ ਕੇ ਵੀ ਤੁਸੀਂ ਇੱਕ ਸਾਈਡ ਤੇ ਰੱਖ ਦੇਣਾ। ਫਿਰ ਤੁਸੀਂ ਕੀ ਕਰਨਾ ਵਾ, ਜਿਹੜੇ ਛੁਹਾਰੇ ਆ, ਛੁਹਾਰਿਆਂ ਨੂੰ ਤੁਸੀਂ ਬਰੀਕ ਬਰੀਕ ਕੱਟ ਲੈਣਾ ਚਾਕੂ ਦੇ ਨਾਲ, ਬਰੀਕ ਬਰੀਕ ਤੁਸੀਂ ਉਹਨੂੰ ਵੀ ਕੱਟ ਲੈਣਾ। ਫਿਰ ਜਿਹੜੀ ਸੌਂਫ ਆ, ਇਹਨੂੰ ਵੀ ਤੁਸੀਂ ਹਲਕਾ ਜਿਹਾ ਭੁੰਨ ਲੈਣਾ, ਇਹਨੂੰ ਵੀ ਹਲਕਾ ਜਿਹਾ ਭੁੰਨ ਲੈਣਾ ਜਦੋਂ ਤੱਕ ਖੁਸ਼ਬੂ ਨਹੀਂ ਆਉਂਦੀ ਹੈਗੀ ਤਵੇ ਦੇ ਉੱਤੇ, ਠੀਕ ਹੈ ਜੀ। ਜਿਹੜੀ ਮਿਸ਼ਰੀ ਆ, ਤੁਸੀਂ ਇਹਦੇ ਧਾਗੇ ਆ ਜਿਹੜੇ ਮਿਸ਼ਰੀ ਦੇ ਵਿੱਚ ਧਾਗੇ ਹੋਣਗੇ, ਤੁਸੀਂ ਧਾਗੇ ਦੇ ਵਿੱਚੋਂ ਕੱਢ ਦੇਣੇ ਆ ਉਹ, ਮਤਲਬ ਜਦੋਂ ਤੁਸੀਂ ਉਹਨੂੰ ਬਰੀਕ ਬਰੀਕ ਕੁੱਟੋਗੇ ਨਾ, ਉਹ ਧਾਗੇ ਉਹਦੇ ਵਿੱਚੋਂ ਨਿਕਲ ਜਾਣਗੇ। ਫਿਰ ਤੁਸੀਂ ਕੀ ਕਰਨਾ, ਜਿਹੜਾ ਸਾਰਾ ਮਿਕਸਚਰ ਸੀਗਾ ਸਾਰਾ, ਹਨਾ, ਅਖਰੋਟ ਹੋ ਗਏ, ਬਦਾਮ ਹੋ ਗਏ, ਗੋਂਦ ਹੋ ਗਈ, ਛੁਹਾਰੇ ਹੋ ਗਏ, ਸੌਂਫ ਹੋ ਗਈ, ਮਿਸ਼ਰੀ ਹੋ ਗਈ, ਤੁਸੀਂ ਆਹ ਸਾਰੇ ਮਿਕਸਚਰ ਨੂੰ ਕੀ ਕਰਨਾ, ਤੁਸੀਂ ਇਹਨੂੰ ਗ੍ਰਾਈਂਡ ਕਰ ਲੈਣਾ ਸਾਰੇ ਨੂੰ, ਯਾਨੀ ਕਿ ਇਹਦਾ ਇੱਕ ਪਾਊਡਰ ਜਿਹਾ ਬਣ ਜਾਏਗਾ, ਇੱਕ ਪਾਊਡਰ ਜਿਹਾ। ਜਦੋਂ ਇਹਦਾ ਇੱਕ ਬਰੀਕ ਜਿਹਾ ਪਾਊਡਰ ਬਣ ਜਾਏਗਾ ਨਾ, ਮਿਸ਼ਰੀ ਵੀ ਵਿੱਚ ਪਾ ਦੇਣੀ, ਸੌਂਫ ਵੀ, ਛੁਹਾਰੇ ਵੀ, ਗੋਂਦ ਵੀ, ਬਦਾਮ ਵੀ ਤੇ ਅਖਰੋਟ ਵੀ। ਤੁਸੀਂ ਇਹਨਾਂ ਦਾ ਜਦੋਂ ਮਤਲਬ ਇੱਕ ਪਾਊਡਰ ਜਿਹਾ ਬਣ ਗਿਆ, ਇੱਕ ਅਲੱਗ ਤੋਂ ਡੱਬੇ ਦੇ ਵਿੱਚ ਕੱਢ ਕੇ ਰੱਖ ਲੈਣਾ। ਤੇ ਫਿਰ ਤੁਸੀਂ ਇਹਨੂੰ ਖਾਣਾ ਕਿਵੇਂ ਆ, ਯਾਨੀ ਕਿ ਤੁਹਾਡਾ ਮਿਸ ਮਿਕਸਚਰ ਆ ਜਿਹੜਾ ਇਹ ਤਿਆਰ ਹੋ ਗਿਆ, ਹੁਣ ਇਹਨੂੰ ਤੁਸੀਂ ਖਾਣਾ ਕਿਵੇਂ ਆ? ਇਹਨੂੰ ਤੁਸੀਂ ਜਾਂ ਤਾਂ ਤੁਸੀਂ ਸਵੇਰੇ ਖਾਣੇ ਤੋਂ ਬਾਅਦ, ਸਵੇਰੇ ਤੁਸੀਂ ਖਾਣੇ ਤੋਂ ਬਾਅਦ ਇੱਕ ਚਮਚ ਖਾਣਾ ਵਾ, ਜਾਂ ਫਿਰ ਤੁਸੀਂ ਖਾਣਾ ਇਹਨੂੰ ਰਾਤ ਨੂੰ ਸੌਣ ਲੱਗੇ, ਰਾਤ ਨੂੰ ਜਦੋਂ ਤੁਸੀਂ ਸੌਣਾ ਵਾ ਤਾਂ ਦੁੱਧ ਦੇ ਗਲਾਸ ਨਾਲ ਤੁਸੀਂ ਖਾ ਸਕਦੇ ਹੋ ਇਹਨੂੰ, ਦੁੱਧ ਦੇ ਗਲਾਸ ਨਾਲ ਤੁਸੀਂ ਖਾ ਸਕਦੇ ਹੋ। ਤੁਸੀਂ ਇਹਨੂੰ ਇੱਕ ਚਮਚ ਹੀ ਖਾਣਾ, ਜ਼ਿਆਦਾ ਨਹੀਂ ਖਾਣਾ ਹੈਗਾ। ਇਹਨੂੰ ਖਾ ਕੋਈ ਵੀ ਸਕਦਾ ਵਾ, ਇਹਦਾ ਨੁਕਸਾਨ ਕੋਈ ਵੀ ਨਹੀਂ ਹੈਗਾ। ਇਹਨੂੰ ਛੋਟੇ ਬੱਚੇ ਤੋਂ ਲੈ ਕੇ ਛੋਟੇ ਬੱਚੇ ਤੋਂ ਲੈ ਕੇ ਵ ਬਜ਼ੁਰਗ ਤੱਕ, ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਕੋਈ ਵੀ ਇਹਨੂੰ ਲੈ ਸਕਦਾ ਵਾ। ਛੋਟੇ ਬੱਚੇ ਮੰਨ ਕੇ ਚਲੋ ਛੇ ਸੱਤ ਸਾਲ ਦੀ ਉਮਰ ਤੋਂ ਲੈ ਕੇ, ਛੇ ਸੱਤ ਸਾਲ ਦੀ ਉਮਰ ਤੋਂ ਲੈ ਕੇ ਬਜ਼ੁਰਗ ਤੱਕ ਕੋਈ ਵੀ ਖਾ ਸਕਦਾ ਵਾ। ਇਹਦੇ ਫਾਇਦੇ ਦੇਖੋ ਕਿੰਨੇ ਆ। ਇੱਕ ਤਾਂ ਤੁਹਾਡਾ ਜਿਹੜਾ ਦਿਮਾਗ ਆ ਉਹਨੂੰ ਤੇਜ਼ ਕਰੇਗਾ, ਤੁਹਾਡੀ ਦਿਮਾਗ ਦੀ ਮੈਮਰੀ ਨੂੰ ਫਾਸਟ ਕਰੇਗਾ, ਤੇਜ਼ ਕਰ ਦੇਗਾ। ਨੰਬਰ ਦੋ 'ਤੇ ਤੁਹਾਡੀਆਂ ਹੱਡੀਆਂ ਨੇ ਜਿਹੜੀਆਂ ਮਜ਼ਬੂਤ ਕਰ ਦੇਗਾ ਉਹਨੂੰ। ਤੁਹਾਡੇ ਜਿੰਨੇ ਵੀ ਜੁਆਇੰਟ ਪੇਨ ਹੁੰਦੇ ਨੇ, ਮੰਨ ਕੇ ਚੱਲੋ ਗੋਡੇ ਤੁਹਾਡੇ ਦੁਖਦੇ ਆ, ਮੋਢੇ ਦੁਖਦੇ ਆ, ਜਾਂ ਫਿਰ ਆਹ ਉਂਗਲਾਂ ਦੇ ਵਿੱਚ ਜੁਆਇੰਟ ਹੁੰਦੇ ਨੇ, ਆਹ ਜੁਆਇੰਟ ਲਗਾ ਨੀ ਕੋਈ ਵੀ ਆ ਗਿਆ, ਗੁੱਟ ਦੁਖਦੇ ਨੇ ਤੁਹਾਡੇ, ਉਹ ਦੇਖਿਓ ਤੁਹਾਡੇ ਠੀਕ ਹੋ ਜਾਣਗੇ। ਜਾਂ ਤੁਹਾਡੇ ਜਿੰਨੀ ਮਰਜ਼ੀ ਪੁਰਾਣੀ ਤੁਹਾਡੇ ਸੱਟ ਲੱਗੀ ਹੋਵੇ, ਤੁਸੀਂ ਵਿਦਇਨ ਸੱਤ ਦਿਨ ਦੇ ਵਿੱਚ, ਸੱਤ ਦਿਨ ਦੇ ਵਿੱਚ ਤੁਸੀਂ ਰਿਜ਼ਲਟ ਦੇਖ ਲਓ। ਤੁਹਾਨੂੰ ਸੱਤ ਦਿਨਾਂ ਬਾਅਦ ਆਪਣੇ ਆਪ ਹੀ ਤੁਹਾਨੂੰ ਫਰਕ ਦਿਖਣਾ ਸ਼ੁਰੂ ਹੋ ਜਾਏਗਾ। ਤੁਹਾਨੂੰ ਕਿਸੇ ਵੀ ਡਾਕਟਰ ਕੋਲ ਜਾਣ ਦੀ ਲੋੜ ਨਹੀਂ ਹੈਗੀ, ਨਾ ਤੁਹਾਨੂੰ ਮਤਲਬ ਵੀ ਕੋਈ ਟਿਊਬ ਲੈਣ ਦੀ ਲੋੜ ਹੈਗੀ, ਨਾ ਤੁਹਾਨੂੰ ਕੋਈ ਗੋਲੀਆਂ ਖਾਣ ਦੀ ਲੋੜ ਹੈਗੀ। ਉਹ ਚੀਜ਼ ਨੂੰ ਤੁਸੀਂ ਖਾਓ। ਜੇ ਤੁਸੀਂ ਗੋਲੀਆਂ ਖਾਓਗੇ, ਗੋਲੀਆਂ ਖਾਣ ਨਾਲ ਤੁਹਾਡੇ ਸਰੀਰ 'ਚ ਨੁਕਸਾਨ ਪਏਗਾ, ਠੀਕ ਆ। ਉਹ ਗੋਲੀਆਂ ਤੁਹਾਨੂੰ ਨੁਕਸਾਨ ਪਹੁੰਚਾਉਣਗੀਆਂ, ਪਰ ਇਹ ਚੀਜ਼ਾਂ ਨੇ ਜਿਹੜੀਆਂ, ਇਹ ਨੇਚਰਲ ਚੀਜ਼ਾਂ ਨੇ। ਇਹ ਆਯੁਰਵੈਦਿਕ ਦੇ ਵਿੱਚ ਵੀ ਲਿਖਿਆ ਹੋਇਆ ਵਾ ਇਹ ਚੀਜ਼ਾਂ ਨੂੰ। ਇਹ ਮੈਂ ਤੁਹਾਨੂੰ ਐਵੇਂ ਨਹੀਂ ਦੱਸਦਾ ਪਿਆ, ਇਹ ਚੀਜ਼ਾਂ ਮੈਂ ਸਾਰੀਆਂ ਪਹਿਲਾਂ ਮੈਂ ਆਯੁਰਵੈਦਿਕ ਦੀ ਬੁੱਕ ਦੇ ਵਿੱਚੋਂ ਪੜ੍ਹੀਆਂ ਨੇ ਸਾਰੀਆਂ, ਹਨਾ। ਤੁਸੀਂ ਜਿਹੜੇ ਮੇਰੇ ਭੈਣ ਭਰਾ ਮੇਰੀ ਡੇਲੀ ਵੀਡੀਓ ਦੇਖਦੇ ਨੇ, ਖਾਸ ਕਰਕੇ ਜਿਹੜੇ ਮੇਰੇ ਵਲੋਗ ਦੇਖਦੇ ਨੇ, ਉਹਨਾਂ ਨੂੰ ਪਤਾ ਵਾ ਆਹ ਜਿਹੜੀਆਂ ਵੀ ਵੀ ਚੀਜ਼ਾਂ ਤੁਹਾਨੂੰ ਦੱਸੀਆਂ ਨੇ, ਆਹ ਸਾਰੀਆਂ ਚੀਜ਼ਾਂ ਮੈਂ ਆਪਣੀ ਡਾਈਟ ਦੇ ਵਿੱਚ ਸ਼ਾਮਿਲ ਕਰਦਾ ਹੀ ਕਰਦਾ ਵਾਂ। ਅਖਰੋਟ ਵੀ ਮੈਂ ਤੁਹਾਨੂੰ ਦਿਖਾਉਂਦਾ ਹੁੰਦਾ ਵੀ ਮੈਂ ਡੇਲੀ ਅਖਰੋਟ ਖਾਂਦਾ ਹੀ ਖਾਂਦਾ, ਦੋ ਜਾਂ ਤਿੰਨ ਗਿਰੀਆਂ ਜਾਂ ਪੰਜ ਗਿਰੀਆਂ ਮੈਂ ਡੇਲੀ ਅਖਰੋਟ ਦੀਆਂ ਖਾਂਦਾ। ਬਦਾਮ ਆ ਜਿਹੜੇ ਮੈਂ ਇਹ ਵੀ ਖਾਂਦਾ ਹੁੰਦਾ ਵਾਂ, ਠੀਕ ਹੈ ਜੀ। ਛੁਹਾਰੇ ਵੀ ਮੈਂ ਖਾਂਦਾ ਹੁੰਦਾ, ਤੁਸੀਂ ਦੇਖਦੇ ਹੋ ਮੈਂ ਜਿਹੜੀ ਫਾਈਵ ਪੰਜ ਵਜੇ ਵਾਲੀ ਜਿਹੜੀ ਮੇਰੀ ਸਨੈਕ ਮੀਲ ਹੁੰਦੀ ਆ, ਉਹਦੇ ਵਿੱਚ ਮੈਂ ਸਨੈਕਸ ਦੇ ਵਿੱਚ ਮੈਂ ਦੇਖਦਾ ਹੁੰਦਾ ਤੁਸੀਂ, ਮੈਂ ਇਹ ਵੀ ਖਾਂਦਾ ਹੁੰਦਾ, ਛੁਹਾਰੇ ਖਾ ਲੈਂਦਾ ਹੁੰਦਾ ਵਾਂ, ਠੀਕ ਹੈ ਜੀ। ਯਾਨੀ ਕਿ ਆਹ ਜਿਹੜੀ ਚੀਜ਼ਾਂ ਨੇ ਮੈਂ ਤੁਹਾਨੂੰ ਸਾਰੇ ਦੱਸਿਆ, ਮੈਂ ਆਪਣੀ ਮੀਲ ਦੇ ਵਿੱਚ ਐਡ ਕਰਦਾ ਰਹਿੰਦਾ ਵਾਂ। ਇਹ ਨਹੀਂ ਹੈਗਾ ਡੇਲੀ ਤੇ ਨਹੀਂ ਮੈਂ ਕਹਿੰਦਾ, ਯਾਨੀ ਕਿ ਕਦੇ ਨਾ ਕਦੇ ਹਫ਼ਤੇ ਦੇ ਵਿੱਚ ਦੋ ਜਾਂ ਤਿੰਨ ਵਾਰ ਇਹ ਚੀਜ਼ਾਂ ਨੂੰ ਮੈਂ ਖੁਦ ਆਪ ਖਾਂਦਾ ਰਹਿੰਦਾ ਵਾਂ। ਸੋ ਇਸ ਕਰਕੇ ਇਹ ਚੀਜ਼ਾਂ ਨੂੰ ਤੁਸੀਂ ਖਾਣਾ ਸ਼ੁਰੂ ਕਰੋ। ਇਹ ਪਾਊਡਰ ਜਿਹਾ ਬਣਾ ਕੇ ਰੱਖ ਲਓ, ਇਹ ਤਾਂ ਖਰਾਬ ਨਹੀਂ ਹੋਏਗਾ, ਤੁਹਾਡੇ ਪੰਜ ਛੇ ਮਹੀਨੇ ਬੜੇ ਆਰਾਮ ਨਾਲ ਕੱਢ ਜਾਏਗਾ। ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਪਾਊਡਰ ਰੱਖੋ, ਤੁਸੀਂ ਆਪ ਵੀ ਖਾਓ ਅਤੇ ਆਪਣੇ ਜਿਹੜੇ ਤੁਹਾਡੇ ਘਰ ਦੇ ਵਿੱਚ ਛੋਟੇ ਬੱਚੇ ਨੇ ਉਹਨਾਂ ਨੂੰ ਵੀ ਖਵਾਓ। ਇਹਦਾ ਕੋਈ ਵੀ ਨੁਕਸਾਨ ਨਹੀਂ ਹੈਗਾ, ਸਾਰੀਆਂ ਨੈਚੁਰਲ ਚੀਜ਼ਾਂ ਨੇ, ਕੁਦਰਤੀ ਚੀਜ਼ਾਂ ਨੇ ਸਾਰੀਆਂ ਇਹ, ਅਤੇ ਇਹ ਤੁਹਾਨੂੰ ਬਹੁਤ ਹੀ ਜ਼ਿਆਦਾ ਬੈਨੀਫਿਟ ਦੇ ਕੇ ਜਾਣਗੀਆਂ। ਤੁਹਾਡਾ ਇੱਕ ਤਾਂ ਤੁਹਾਡਾ ਦਿਮਾਗ ਤੇਜ਼ ਕਰਨੀਆਂ, ਇੱਕ ਤੁਹਾਡੀਆਂ ਹੱਡੀਆਂ ਨੇ ਜਿਹੜੀਆਂ ਉਹ ਵੀ ਮਜ਼ਬੂਤ ਕਰਨੀ ਹੈ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡਾ ਇਸ ਵੀਡੀਓ ਦੀ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਵੀ ਜਿਹੜਾ ਆਪਣਾ ਸਵਾਲ ਮੈਨੂੰ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।